ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੀਵ ਚਿਤ ਤਾਂ ਹੋ ਮੈਂ ਕਹਿ ਨ ਕੋਈ ਮਰ ਜਨਮ ਜਨਮ ਹੀ ਪਤੀਆ ਜਨ ਪਰਸਿਆ ਗੁਰੂ ਪਾ ਜਨ ਮਰਨ ਦੁੱਖ ਜਾਏ ਸੱਜਣ ਸੱਜਾ ਪੰਜਵਾ ਘਰ ਤੀਜਾ ਮੇ ਮੇਹਰਵਾਨ ਸਾਹਿਬ ਮੇਰਾ ਰਵਾਨ ਸਾਹਿਬ ਮੇਰਾ ਮੇਹਰਵਾਨ ਜੀ ਸਗਰ ਦਾ ਦੇਦਾ 个人的。Carter, no. no. ਜਿ ਚਰ ਘਟਮ ਹੈ ਸੋ ਤੂੰ ਸਮਰਥ ਅਕਥ ਅਮੂਰ ਚਰ ਜਿਉ ਤੇ ਫਤੇਰੀ ਰਾਸ ਹੋ ਰਹੇ ਮੁਤੇਰੀ ਸੋ was that